ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਭਨਾਂ ਦਾ sahitak safar 'ਚ ਤੇ ਮੈਂ Kuldeep gill ਲੈ ਕੇ ਹਾਜ਼ਰ ਹਾਂ amar sufi ਹੁਣਾਂ ਦੀ ਬਹੁਤ ਹੀ ਪਿਆਰੀ ਕਹਾਣੀ ਨਿੱਕੀ ਜਿਹੀ ਗੱਲ। ਮੈਂ ਉਹਨਾਂ ਦਿਨਾਂ ਵਿੱਚ 10ਵੀਂ ਜਮਾਤ ਦਾ ਇਮਤਿਹਾਨ ਦੇ ਕੇ ਘਰ ਵਿੱਚ ਵਿਹਲਾ ਹੀ ਸਾਂ। ਨਹਿਰੋਂ ਪਾਰਲੇ ਪਿੰਡ ਮੌਲਵੀ ਵਾਲੇ ਸ਼ਰੀਕੇ 'ਚੋਂ ਭਰਾ ਲੱਗਦੇ ਪੂਰਨ ਸਿੰਘ ਦਾ ਪਿਛਲੀ ਰਾਤ ਚੜ੍ਹਦੀ ਜਵਾਨੀ 'ਚ ਹੀ ਕਤਲ ਹੋ ਗਿਆ ਸੀ। ਮੈਥੋਂ ਛੋਟਿਆਂ ਨੂੰ ਭੂਆ ਧੰਨੋ ਕੇ ਘਰ ਛੱਡ ਬਾਪੂ ਜੀ ਅਤੇ ਮਾਤਾ ਹੋਰ ਸ਼ਰੀਕੇ ਕਬੀਲੇ ਦੇ ਆਦਮੀਆਂ ਤੇ ਔਰਤਾਂ ਨਾਲ ਪੂਰਨ ਦਾ ਅੰਤਮ ਸੰਸਕਾਰ ਕਰਾਉਣ ਵਾਸਤੇ ਤੁਰਨ ਵੇਲੇ ਵਿਹੜੇ 'ਚ ਪਈ ਕਣਕ ਦੀ ਰਾਖੀ ਕਰਨ ਅਤੇ ਘਰ ਰਹਿਣ ਵਾਸਤੇ ਮੈਨੂੰ ਸੋਗੀ ਕਰਕੇ ਗਏ ਸਨ। ਛੱਤੜੇ ਦੀ ਛਾਵੇਂ ਮੰਜੀ 'ਤੇ ਕਣਕ ਦੀ ਰਾਖੀ ਬੈਠਾ ਮੈਂ ਉਕਤਾ ਰਿਹਾ ਸੀ। ਮੇਰਾ ਮਨ ਕੁਝ ਪੜ੍ਹਨ ਨੂੰ ਕਰ ਰਿਹਾ ਸੀ। ਘਰ ਵਿੱਚ ਬਹੁਤ ਸਾਰੀਆਂ ਕਿਤਾਬਾਂ ਪਈਆਂ ਸਨ। ਬਹੁਤੀਆਂ ਕਿਤਾਬਾਂ ਉਰਦੂ ਦੀਆਂ ਸਨ, ਕੇਵਲ ਦੋ ਹੀ ਪੰਜਾਬੀ ਦੀਆਂ ਸਨ, ਬਾਬੂ ਫਿਰੋਜ਼ਦੀਨ ਸ਼ਰਫ ਦੀ ਸੁਨਹਿਰੀ ਕਲੀਆਂ ਅਤੇ ਪ੍ਰੋਫੈਸਰ ਮੋਹਨ ਸਿੰਘ ਦੀ ਸਾਵੇ ਪੱਤਰ। ਇਹ ਦੋਵੇਂ ਕਿਤਾਬਾਂ ਮੈਂ ਪਹਿਲਾਂ ਵੀ ਕਈ ਵਾਰੀ ਪੜ੍ਹ ਚੁੱਕਾ ਸਾਂ। ਫਿਰ ਵੀ ਮੈਂ ਦੋਵੇਂ ਕਿਤਾਬਾਂ ਅੰਦਰੋਂ ਕੱਢ ਲਿਆਇਆ ਸਾਂ। ਮੋਹਨ ਸਿੰਘ ਦੀਆਂ ਚਾਰੇ ਕਵਿਤਾਵਾਂ ਰੱਬ, ਬਸੰਤ, ਤਾਜ ਮਹਿਲ ਅਤੇ ਅਨਾਰਕਲੀ ਅਤੇ ਸ਼ਰਫ ਦੀ ਮਾਂ ਬੋਲੀ ਪੰਜਾਬੀ ਮੇਰੀਆਂ ਮਨਪਸੰਦ ਰਚਨਾਵਾਂ ਸਨ। ਇਹ ਕਵਿਤਾਵਾਂ ਤਾਂ ਮੇਰੇ ਮੂੰਹ ਜ਼ੁਬਾਨੀ ਯਾਦ ਸਨ। ਮੈਂ ਇਹੋ ਕਵਿਤਾਵਾਂ ਹੀ ਆਮ ਤੌਰ 'ਤੇ ਸਕੂਲ ਵਿੱਚ ਹੋਣ ਵਾਲੀਆਂ ਬਾਲ ਸਭਾਵਾਂ ਵਿੱਚ ਸੁਣਾਉਂਦਾ ਹੁੰਦਾ ਸਾਂ। ਪਰ ਮੈਂ ਫਿਰ ਵੀ ਇਹਨਾਂ ਨੂੰ ਦੁਬਾਰਾ ਪੜ੍ਹ ਲਿਆ। ਚੜ੍ਹਦੀ ਜਵਾਨੀ ਦੀ ਅਟਿਕਾਊ ਬਿਰਤੀ ਹੋਣ ਕਰਕੇ ਹੱਥ ਕਰੋਲੇ ਦੇਣ ਲੱਗ ਪਿਆ ਸਾਂ ਕਿ ਕੋਈ ਨਵੀਂ ਪੜ੍ਹਨ ਵਾਲੀ ਕਿਤਾਬ ਹੱਥ ਲੱਗ ਜਾਵੇ ਜਾਂ ਕੋਈ ਖਾਣ ਵਾਲੀ ਚੀਜ਼ ਹੀ ਮਿਲ ਜਾਵੇ। ਰਸੋਈ ਅੰਦਰ ਜਾ ਕੇ ਖੰਡ ਦਾ ਫੱਕਾ ਮਾਰ ਆਇਆ ਸਾਂ। ਗੁੜ ਦੇ ਲੱਡੂ ਨਾਲ ਸਰਪੋਸ਼ 'ਚ ਪਈ ਇੱਕ ਰੋਟੀ ਵੀ ਖਾ ਲਈ ਸੀ। ਦੋ ਕੁ ਸੇਰ ਦਾਣੇ ਝੱਗੇ ਦੀ ਝੋਲੀ 'ਚ ਪਾ ਕੇ ਭਾਗਮੱਲ ਦੀ ਹੱਟੀ ਤੋਂ ਖਤਾਈਆਂ ਲਿਆ ਕੇ ਵੀ ਖਾ ਲਈਆਂ ਸਨ। ਪੂਰਨ ਦੇ ਕਤਲ ਦਾ ਸਹਿਮ ਅਤੇ ਵੱਡੇ ਸਾਰੇ ਘਰ ਵਿੱਚ ਇਕੱਲ ਕਾਰਨ ਮੈਂ ਬੇਚੈਨ ਹੋਇਆ ਪਿਆ ਸਾਂ। ਟਿਕਾ ਨਹੀਂ ਸੀ ਆ ਰਿਹਾ, ਉੱਚੜ ਪੈੜੀ ਲੱਗੀ ਹੋਈ ਸੀ। ਮੈਂ ਸੁਫੇ ਅੰਦਰ ਗਿਆ। ਲਟੈਣ ਉੱਤੇ ਧੁਆਂਖੇ ਜਿਹੇ ਕੱਪੜੇ ਵਿੱਚ ਬੱਧਾ ਹੋਇਆ ਕਿਤਾਬ ਵਰਗਾ ਕੁਝ ਵਿਖਾਈ ਦਿੱਤਾ। ਅੰਨ੍ਹਾ ਕੀ ਭਾਲੇ ਦੋ ਅੱਖਾਂ ਵਾਲੀ ਗੱਲ ਹੋ ਗਈ। ਲਟੈਣ ਹੇਠਾਂ ਮੇਜ਼ ਰੱਖ ਕੇ ਹੱਥ ਨਾ ਅੱਪੜਿਆ ਤਾਂ ਬਾਹਰੋਂ ਪੌੜੀ ਚੁੱਕ ਲਿਆਂਦੀ। ਲਟੈਣ ਨਾਲ ਲਾ ਕੇ ਉਹ ਕਿਤਾਬ ਲਾਹ ਲਈ। ਵੱਡੇ ਸਾਰੇ ਆਕਾਰ ਦੀ ਕਿਤਾਬ ਉੱਤੇ ਵਲੇਟਿਆ ਹੋਇਆ ਮੈਲਾ ਜਿਹਾ ਲਾਲ ਨੀਲੇ ਫੁੱਲਾਂ ਵਾਲਾ ਰੇਸ਼ਮੀ ਰੁਮਾਲ ਧੂੜ ਨਾਲ ਲੱਟਿਆ ਪਿਆ ਸੀ। ਧੂੜ ਝਾੜ ਕੇ ਰੁਮਾਲ ਨੂੰ ਖੋਲ੍ਹਿਆ ਤਾਂ ਮੋਟੇ-ਮੋਟੇ ਅੱਖਰਾਂ 'ਚ ਛਪੀ ਹੋਈ ਕੱਪੜੇ ਦੀ ਜਿਲਦ ਵਾਲੀ ਕਿਤਾਬ ਵਾਰਿਸ ਸ਼ਾਹ ਦੀ ਹੀਰ ਨਿਕਲੀ। ਇਸ ਦੇ ਵਰਕੇ ਭੁਰੂ-ਭੁਰੂ ਕਰਦੇ ਪਏ ਸਨ। ਪੱਟਾਂ 'ਚ ਰੱਖ ਕੇ ਵਾਕ ਲੈਣ ਵਾਂਗ ਹੀਰ ਖੋਲ੍ਹੀ ਤਾਂ ਵਿੱਚੋਂ ਬਹੁਤ ਪੁਰਾਣੇ ਤਿੰਨ ਪੱਤਰ ਮਿਲੇ। ਇਹ ਪੱਤਰ ਭਾਰਤੀ ਅੰਤਰਦੇਸ਼ੀ ਪੱਤਰਾਂ ਵਰਗੇ ਹੀ ਸਨ, ਪਰ ਉਹਨਾਂ ਉੱਪਰ ਛਪੇ ਚੰਦ ਤਾਰੇ ਦੀ ਮੂਰਤ ਅਤੇ ਉਰਦੂ ਲਿਪੀ ਨੇ ਕੋਈ ਸੰਦੇਹ ਨਹੀਂ ਸੀ ਰਹਿਣ ਦਿੱਤਾ ਕਿ ਇਹ ਪੱਤਰ ਕਦੇ ਪਾਕਿਸਤਾਨ 'ਚੋਂ ਆਏ ਹੋਣਗੇ। ਮੈਨੂੰ ਉਰਦੂ ਪੜ੍ਹਨੀ ਨਹੀਂ ਸੀ ਆਉਂਦੀ। ਬਾਪੂ ਜੀ ਦਾ ਅੰਗਰੇਜ਼ੀ 'ਚ ਲਿਖਿਆ ਹੋਇਆ ਨਾਂ ਪਤਾ ਅਤੇ ਸੰਨ 1948-49 ਦੀਆਂ ਤਾਰੀਖਾਂ ਹੀ ਪੜ੍ਹ ਸਕਿਆ ਸਾਂ, ਕਿਉਂਕਿ ਮਹੀਨਿਆਂ ਦੇ ਨਾਂ ਵੀ ਉਰਦੂ ਵਿੱਚ ਹੀ ਲਿਖੇ ਹੋਏ ਸਨ।
ਹੀਰ ਦੀਆਂ ਕੁਝ ਕੁ ਸਤਰਾਂ ਪੜ੍ਹ ਕੇ ਵਰਕੇ ਉਲੱਦੀ ਜਾ ਰਿਹਾ ਸਾਂ। ਕਿਤਾਬ ਦੇ ਪਿਛਲੇ ਪਾਸੇ ਜਿਲਦ ਦੇ ਅੰਦਰਬਾਹਰ ਮੋਟੇ ਕਾਗਜ਼ ਦਾ ਬਣਿਆ ਖਾਕੀ ਰੰਗ ਦਾ ਇੱਕ ਲਿਫ਼ਾਫ਼ਾ ਪਿਆ ਹੋਇਆ ਸੀ। ਖੋਲ੍ਹ ਕੇ ਵੇਖਿਆ ਤਾਂ ਇੱਕ ਕੁੜੀ ਦੀ ਕਾਲੀ-ਚਿੱਟੀ ਮੂਰਤ ਨਿਕਲੀ। ਪੋਸਟ-ਕਾਰਡ ਜਿੱਡੇ ਆਕਾਰ ਦੇ ਮੋਟੇ ਦਾਣੇਦਾਰ ਗੱਤੇ-ਨੁਮਾ ਕਾਗਜ਼ ਉੱਤੇ ਮੋਟੀਆਂ-ਮੋਟੀਆਂ ਅੱਖਾਂ, ਚੌੜਾ ਮੱਥਾ, ਤਿੱਖਾ ਨੱਕ, ਖੱਬੀ ਗੱਲ੍ਹ ਉੱਤੇ ਮੋਟੇ ਸਾਰੇ ਤਿਲ ਦਾ ਨਿਸ਼ਾਨ, ਲੰਬੀ ਸਾਰੀ ਧੌਣ, ਖੱਬੇ ਮੋਢੇ ਉੱਤੋਂ ਦੀ ਉੱਭਰਵੀਂ ਛਾਤੀ ਉੱਤੇ ਸੁੱਟੀ ਹੋਈ ਤਿੰਨ ਲੜੀ ਗੁੱਤ ਵਾਲੀ ਮੁਟਿਆਰ ਦੀ ਇੱਕ ਪਾਸੇ ਤੋਂ ਖਿੱਚੀ ਹੋਈ ਇਹ ਬਹੁਤ ਹੀ ਖੂਬਸੂਰਤ ਮੂਰਤ ਸੀ। ਬਹੁਤ ਦੇਰ ਮੈਂ ਉਸ ਵੱਲ ਵੇਖਦਾ ਹੀ ਰਿਹਾ। ਉਸ ਦੇ ਨੈਣ-ਨਕਸ਼ਾਂ ਤੋਂ ਭਾਸਦਾ ਸੀ ਕਿ ਉਹ ਸੁੰਦਰ ਹੋਣ ਦੇ ਨਾਲ-ਨਾਲ ਸੁਡੌਲ ਜੁੱਸੇ ਵਾਲੀ ਲੰਬੀ ਲੰਝੀ ਅਤੇ ਪੂਰੀ ਧੜੱਲੇਦਾਰ ਮੁਟਿਆਰ ਹੋਵੇਗੀ। ਬੇਸ਼ੱਕ ਵਕਤ ਨੇ ਕਾਗਜ਼ ਉੱਪਰ ਆਪਣਾ ਅਸਰ ਵਿਖਾਇਆ ਹੋਇਆ ਸੀ, ਪਰ ਮੂਰਤ ਉੱਤੇ ਇਸ ਦਾ ਭੋਰਾ ਭਰ ਵੀ ਅਸਰ ਨਹੀਂ ਜਾਪ ਰਿਹਾ ਸੀ। ਮੂਰਤ 'ਚੋਂ ਵਿਖਾਈ ਦਿੰਦੀ ਕਾਟਵੀਂ ਮੁਸਕਣੀ 'ਚੋਂ ਇੰਜ ਲੱਗ ਰਿਹਾ ਸੀ ਕਿ ਇਸ ਮੂਰਤ ਵਿਚਲੀ ਕੁੜੀ ਹੁਣੇ ਹੀ ਬੋਲ ਪਵੇਗੀ। ਮੂਰਤ ਦੇ ਪਿਛਲੇ ਪਾਸੇ ਕਾਲੀ ਸਿਆਹੀ ਨਾਲ ਉਰਦੂ ਵਿੱਚ ਕੁਝ ਲਿਖਿਆ ਹੋਇਆ ਸੀ। ਨੀਲੀ ਸਿਆਹੀ ਨਾਲ ਅੰਗਰੇਜ਼ੀ ਵਿੱਚ ਕਬੀਰ ਸਟੂਡੀਓ ਲਾਹੌਰ ਦੀ ਗੋਲ ਮੋਹਰ ਵੀ ਲੱਗੀ ਹੋਈ ਸੀ। ਮਿਤੀ 22/11/1942 ਲਿਖੀ ਹੋਈ ਸੀ। ਮੈਂ ਸੋਚੀਂ ਪੈ ਗਿਆ ਸਾਂ। ਕਤਲ ਦਾ ਸਹਿਮ ਅਤੇ ਵੱਢ ਖਾਣੀ ਇਕੱਲ ਪਤਾ ਨਹੀਂ ਕਿੱਧਰ ਚਲੇ ਗਏ ਸਨ। ਬਾਪੂ ਜੀ ਦਾ ਜਨਮ 1922 ਦਾ ਸੀ। ਗੱਲੀਂ-ਬਾਤੀਂ ਉਹਨਾਂ ਦੱਸਿਆ ਸੀ ਕਿ ਉਹ ਲਾਹੌਰ ਪੜ੍ਹਦੇ ਰਹੇ ਸਨ। ਸੰਨ 42 'ਚ ਉਹ 20 ਵਰ੍ਹਿਆਂ ਦੇ ਭਰ ਜਵਾਨ ਹੋਣਗੇ। ਇਹ ਕੁੜੀ ਉਹਨਾਂ ਨਾਲ ਪੜ੍ਹਦੀ ਰਹੀ ਹੋਵੇਗੀ। ਪਤਾ ਨਹੀਂ ਉਦੋਂ ਕੁੜੀਆਂ ਕਾਲਜ 'ਚ ਪੜ੍ਹਦੀਆਂ ਵੀ ਹੋਣਗੀਆਂ ਕਿ ਨਹੀਂ। ਚੜ੍ਹਦੀ ਜਵਾਨੀ ਦੀ ਉਮਰ ਵਾਲੀ ਕੱਚੀ ਜਿਹੀ ਸਮਝ ਨਾਲ ਮੈਂ ਹੋਰ ਵੀ ਬਹੁਤ ਕੁਝ ਚਿਤਵ ਗਿਆ ਸਾਂ। ਮਨ ਵਿੱਚ ਇੱਕ ਨਵੀਂ ਕਿਸਮ ਦੀ ਖੁਤਖੁਤੀ ਨੇ ਜਨਮ ਲੈ ਲਿਆ ਸੀ। ਪਤਾ ਲਾਉਣਾ ਚਾਹੁੰਦਾ ਸਾਂ ਕਿ ਇਸ ਮੂਰਤ ਦੇ ਪਿਛਲੇ ਪਾਸੇ ਉਰਦੂ 'ਚ ਕੀ ਲਿਖਿਆ ਹੋਇਆ ਹੈ। ਮੈਨੂੰ ਪਤਾ ਸੀ ਕਿ ਹੱਟੀ ਵਾਲੇ ਤਾਏ ਭਾਗ ਮੱਲ ਨੂੰ ਉਰਦੂ ਆਉਂਦੀ ਹੈ, ਕਿਉਂਕਿ ਉਹ ਉਧਾਰ ਗਿਆ ਹੋਇਆ ਸੌਦਾ ਆਪਣੀ ਵਹੀ ਵਿੱਚ ਇਸ ਲਿਪੀ ਵਿੱਚ ਹੀ ਲਿਖਦਾ ਹੁੰਦਾ ਸੀ। ਬਾਪੂ ਜੀ ਦਾ ਤਾਏ ਭਾਗ ਮੱਲ ਕੋਲ ਆਮ ਬਹਿਣ-ਉੱਠਣ ਸੀ। ਇਬਾਰਤ ਪੜ੍ਹਾਉਣ ਵਾਸਤੇ ਮੂਰਤ ਲੈ ਕੇ ਜਾਂਦਾ ਸਾਂ ਤਾਂ ਉਸਨੇ ਸਾਰੀ ਗੱਲ ਬਾਪੂ ਜੀ ਨੂੰ ਦੱਸ ਦੇਣੀ ਸੀ। ਪਤਾ ਲੱਗਣ ਉਪਰੰਤ ਝਿੜਕਾਂ ਅਤੇ ਮਾਰ ਪੈਣ ਦਾ ਡਰ ਵੀ ਸਤਾ ਰਿਹਾ ਸੀ। ਮੈਂ ਕਾਫ਼ੀ ਉਲਝਣ 'ਚੋਂ ਲੰਘ ਰਿਹਾ ਸਾਂ। ਜਾਣਨਾ ਵੀ ਚਾਹੁੰਦਾ ਸਾਂ ਕਿ ਮੂਰਤ ਦੇ ਪਿਛਲੇ ਪਾਸੇ ਕੀ ਲਿਖਿਆ ਹੋਇਆ ਹੈ, ਪਰ ਰਾਹ ਵੀ ਕੋਈ ਨਹੀਂ ਸੀ ਲੱਭ ਰਿਹਾ। ਸਮਝ ਨਹੀਂ ਆ ਰਹੀ ਸੀ ਕਿ ਕੀ ਕੀਤਾ ਜਾਵੇ। ਸੋਚ ਦੇ ਘੋੜੇ ਦੌੜਾ-ਦੌੜਾ ਕੇ ਅਖ਼ੀਰ ਇਸ ਸਿੱਟੇ 'ਤੇ ਪਹੁੰਚਿਆ ਕਿ ਉਰਦੂ ਦੇ ਅੱਖਰਾਂ ਨੂੰ ਵੇਖ-ਵੇਖ ਕੇ ਸਲੇਟ ਉੱਤੇ ਉਤਾਰਾ ਲਾ ਲਿਆ ਜਾਵੇ। ਕਾਫ਼ੀ ਦੇਰ ਟੱਕਰਾਂ ਮਾਰਨ ਤੋਂ ਬਾਅਦ ਮੈਂ ਉਹ ਕੀੜੇ-ਮਕੌੜੇ ਜਿਹੇ ਪੱਥਰ ਦੀ ਸਲੇਟ ਉੱਤੇ ਸਲੇਟੀ ਨਾਲ ਉਤਾਰਨ ਵਿੱਚ ਸਫਲ ਹੋ ਗਿਆ ਤੇ ਸਲੇਟ ਲੈ ਕੇ ਤਾਏ ਭਾਗ ਕੋਲ ਚਲਾ ਗਿਆ। "ਤਾਇਆ ਜੀ, ਆਹ ਦੱਸਿਓ ਕੀ ਲਿਖਿਆ?" ਕਹਿੰਦਿਆਂ ਮੈਂ ਸਲੇਟ ਤਾਏ ਭਾਗ ਦੇ ਅੱਗੇ ਕਰ ਦਿੱਤੀ। ਸਲੇਟ ਫੜ ਕੇ ਪੜ੍ਹ ਕੇ ਉਸਨੇ ਪੁੱਛਿਆ, "ਇਹ ਕਿੱਥੋਂ ਲਿਖ ਕੇ ਲਿਆਇਆ ਏਂ ਅੰਬੀ ਦਿਆ ਬੂਟਿਆ?" ਤਾਇਆ ਭਾਗ ਮੇਰੇ ਕੋਲੋਂ ਪ੍ਰੋਫੈਸਰ ਮੋਹਨ ਸਿੰਘ ਦੀ ਕਵਿਤਾ ਅੰਬੀ ਦਾ ਬੂਟਾ ਸੁਣਦਾ ਹੁੰਦਾ ਸੀ ਤੇ ਇੱਕ ਮੁੱਠ ਫੁੱਲੀਆਂ ਜਾਂ ਲੂਣ ਵਾਲੀਆਂ ਪਕੌੜੀਆਂ ਦੀ ਦਿੰਦਾ ਹੁੰਦਾ ਸੀ। ਉਸਨੇ ਮੇਰਾ ਨਾਂ ਵੀ ਅੰਬੀ ਦਾ ਬੂਟਾ ਹੀ ਰੱਖਿਆ ਹੋਇਆ ਸੀ। ਮੈਨੂੰ ਕੋਈ ਜਵਾਬ ਨਹੀਂ ਸੀ ਔੜ ਰਿਹਾ। ਛੇਤੀ ਹੀ ਸੰਭਲ ਕੇ ਮੈਂ ਬੋਲਿਆ, "ਬਾਪੂ ਜੀ ਤੋਂ ਉਰਦੂ ਸਿੱਖਦਾਂ, ਕਿਸੇ ਕਿਤਾਬ ਤੋਂ ਵੇਖ ਕੇ ਲਿਖਿਆ ਏ।" ਥੋੜ੍ਹਾ ਜਿਹਾ ਰੁਕ ਕੇ ਮੇਰੇ ਵੱਲ ਤੱਕ ਕੇ ਉਹ ਬੋਲਿਆ, ਬੇਪਨਾਹ ਮੁਹੱਬਤ ਸੇ ਅਪਨੇ ਮਹਿਬੂਬ ਹਰਬੰਸ ਕੋ, ਸੁਰੱਈਆ, ਲਾਹੌਰ। ਅਤੇ ਸਲੇਟ ਮੇਰੇ ਵੱਲ ਵਧਾਉਂਦਿਆਂ ਉਹ ਮੁਸਕਰਾ ਕੇ ਕਹਿਣ ਲੱਗਾ, ਪੰਜਾਬੀ 'ਚ ਲਿਖਣਾ ਏ ਲਿਖ ਲੈ, ਭੁੱਲ ਨਾ ਜਾਵੀਂ। ਬੇਪਨਾਹ ਕੀ ਹੁੰਦਾ ਤਾਇਆ ਜੀ? ਮੈਂ ਤਾਏ ਭਾਗ ਨੂੰ ਇਸ ਸ਼ਬਦ ਦਾ ਅਰਥ ਪੁੱਛ ਲਿਆ ਸੀ। ਬਹੁਤ, ਬਹੁਤ ਜ਼ਿਆਦਾ, ਹੱਦੋਂ ਵੱਧ, ਤਾਏ ਭਾਗ ਨੇ ਅਰਥ ਸਮਝਾਇਆ। ਰਾਹ 'ਚ ਮੈਂ ਤਾਏ ਭਾਗ ਦੇ ਬੋਲੇ ਹੋਏ ਸ਼ਬਦਾਂ ਨੂੰ ਰੱਟਾ ਲਾਉਂਦਾ ਆਇਆ ਸਾਂ। ਡਰ ਸੀ ਕਿ ਭੁੱਲ ਨਾ ਜਾਵਾਂ। ਘਰ ਆਉਂਦਿਆਂ ਸਾਰ ਹੀ ਮੈਂ ਇਹਨਾਂ ਸ਼ਬਦਾਂ ਨੂੰ ਸਲੇਟ 'ਤੇ ਪੰਜਾਬੀ 'ਚ ਲਿਖ ਲਿਆ ਸੀ। ਮੈਂ ਬਹੁਤ ਦੇਰ ਉਸ ਮੂਰਤ ਨੂੰ ਵੇਂਹਦਾ ਰਿਹਾ ਸਾਂ। ਨਾਲੋਂ-ਨਾਲ ਹੀ ਮੂਰਤ ਵਿਚਲੀ ਮੁਟਿਆਰ ਬਾਰੇ ਸੋਚਦਾ ਰਿਹਾ। ਮੇਰੀ ਜਗਿਆਸਾ ਵਧਦੀ ਹੀ ਜਾ ਰਹੀ ਸੀ, ਇਹ ਕੌਣ ਹੋਵੇ? ਸੋਚਦਿਆਂ-ਸੋਚਦਿਆਂ ਬੀਤੇ 'ਚ ਕਈ ਕੁਝ ਵਾਪਰਿਆ ਚੇਤੇ 'ਚ ਘੁੰਮਣ ਲੱਗ ਪਿਆ ਸੀ। ਵਾਰ-ਵਾਰ ਮੇਰਾ ਧਿਆਨ ਤਾਏ ਭਾਗ ਵੱਲੋਂ ਬੋਲੇ ਹੋਏ ਸ਼ਬਦਾਂ ਵੱਲ ਜਾ ਰਿਹਾ ਸੀ। ਸਲੇਟ ਵੱਲ ਵੇਖ ਕੇ ਮੈਂ ਕਈ ਵਾਰੀ ਇਹ ਸ਼ਬਦ ਆਪ ਮੁਹਾਰੇ ਹੀ ਦੁਹਰਾ ਰਿਹਾ ਸਾਂ। ਯਾਦ ਆਈ ਇੱਕ ਹੋਰ ਗੱਲ ਨੇ ਮੇਰੇ ਇਸ ਸ਼ੱਕ ਨੂੰ ਪੱਕ ਵਿੱਚ ਬਦਲ ਦਿੱਤਾ ਸੀ। ਬਾਪੂ ਜੀ ਆਪਣੇ ਮਰਫੀ ਰੇਡੀਓ ਨੂੰ ਬਹੁਤ ਸੰਭਾਲ-ਸੰਭਾਲ ਕੇ ਰੱਖਦੇ ਹੁੰਦੇ ਸਨ। ਰੇਡੀਓ ਨੂੰ ਹੱਥ ਲਾਉਣ ਦੀ ਸਾਨੂੰ ਕਿਸੇ ਨੂੰ ਵੀ ਆਗਿਆ ਨਹੀਂ ਸੀ। ਉਹਨਾਂ ਦਿਨਾਂ ਵਿੱਚ ਪੂਰੇ ਪਿੰਡ ਵਿੱਚ ਇਹੋ ਹੀ ਇੱਕ ਰੇਡੀਓ ਹੁੰਦਾ ਸੀ। ਉਹ ਬੜਾ ਹੁੱਬ ਕੇ ਦੱਸਦੇ ਹੁੰਦੇ ਸਨ ਕਿ ਇਹ ਰੇਡੀਓ ਉਹਨਾਂ ਨੇ ਉਦੋਂ 580 ਰੁਪਏ ਦਾ ਲਿਆ ਸੀ, ਜਦੋਂ ਜ਼ਮੀਨ ਦੀ ਕੀਮਤ 300 ਰੁਪਏ ਪ੍ਰਤੀ ਕਿੱਲਾ ਹੁੰਦੀ ਸੀ। ਉਹ ਸ਼ਾਮ ਵੇਲੇ ਰੇਡੀਓ ਅਤੇ ਬਿੱਲੀ ਵਾਲੀ ਬੈਟਰੀ ਨੂੰ ਮੇਜ਼ ਉੱਤੇ ਟਿਕਾ ਕੇ ਕੋਠੇ ਦੇ ਬਨੇਰੇ 'ਤੇ ਗੱਡੀ ਵੰਝੀ ਨਾਲ ਬੱਝੀ ਏਰੀਅਲ ਦੀ ਤਾਰ ਜੋੜ ਕੇ ਬਹੁਤ ਚਾਅ ਨਾਲ ਸੁਣਿਆ ਕਰਦੇ ਸਨ। ਮੈਂ ਆਮ ਤੌਰ 'ਤੇ ਵੇਖਦਾ ਹੁੰਦਾ ਸਾਂ ਕਿ ਜਦੋਂ ਕਦੇ ਸੁਰੱਈਆ ਦਾ ਗਾਇਆ ਹੋਇਆ ਕੋਈ ਗਾਣਾ, ਖ਼ਾਸ ਤੌਰ 'ਤੇ "ਓ ਦੂਰ ਜਾਨੇ ਵਾਲੇ ਵਾਦਾ ਨਾ ਭੂਲ ਜਾਨਾ" ਚੱਲ ਰਿਹਾ ਹੁੰਦਾ ਤਾਂ ਉਹ ਨਾਲ-ਨਾਲ ਗਾਉਂਦੇ ਹੋਏ ਚੁਟਕੀਆਂ ਵੀ ਵਜਾਉਣ ਲੱਗ ਪੈਂਦੇ ਸਨ। ਉਹਨਾਂ ਦੇ ਚਿਹਰੇ ਉੱਤੇ ਅਜੀਬ ਕਿਸਮ ਦੀ ਰੌਣਕ ਆ ਜਾਂਦੀ ਸੀ। ਉਹ ਇਸ ਗਾਣੇ ਦੀ ਫ਼ਰਮਾਇਸ਼ ਵਾਸਤੇ ਰੇਡੀਓ ਸਟੇਸ਼ਨ ਨੂੰ ਕਈ ਵਾਰ ਚਿੱਠੀ ਵੀ ਲਿਖਦੇ ਹੁੰਦੇ ਸਨ। ਉਹ ਚਿੱਠੀ ਡਾਕ ਡੱਬੇ ਵਿੱਚ ਮੈਂ ਹੀ ਪਾ ਕੇ ਆਉਂਦਾ ਹੁੰਦਾ ਸਾਂ। ਸੁਰੱਈਆ ਨਾਂ ਨਾਲ ਉਹਨਾਂ ਨੂੰ ਕਿੰਨਾ ਲਗਾਅ ਸੀ। ਦਿਨ ਢਲ ਗਿਆ ਸੀ। ਬਾਪੂ ਜੀ ਹੁਰਾਂ ਦੇ ਸਸਕਾਰ ਕਰਵਾ ਕੇ ਮੁੜ ਆਉਣ ਤੋਂ ਪਹਿਲਾਂ ਹੀ ਮੈਂ ਸੁਰੱਈਆ ਦੀ ਮੂਰਤ ਅਤੇ ਤਿੰਨਾਂ ਪੱਤਰਾਂ ਨੂੰ ਉਸੇ ਤਰ੍ਹਾਂ ਹੀ ਹੀਰ ਵਿੱਚ ਟਿਕਾ ਕੇ ਉਵੇਂ ਹੀ ਰੁਮਾਲ ਵਿੱਚ ਵਲ੍ਹੇਟ ਕੇ ਲਟੈਣ ਉੱਤੇ ਰੱਖ ਦਿੱਤਾ ਸੀ। ਪੌੜੀ ਵੀ ਜਿੱਥੋਂ ਚੁੱਕੀ ਸੀ, ਉਸੇ ਥਾਂ ਟਿਕਾ ਦਿੱਤੀ ਸੀ। ਪਰ ਮੇਰੇ ਜ਼ਿਹਨ ਵਿੱਚੋਂ ਉਹ ਮੂਰਤ ਨਹੀਂ ਨਿਕਲ ਰਹੀ ਸੀ ਅਤੇ ਤਾਏ ਭਾਗ ਵੱਲੋਂ ਪੜ੍ਹ ਕੇ ਸੁਣਾਏ ਹੋਏ ਸ਼ਬਦ "ਬੇਪਨਾਹ ਮੁਹੱਬਤ ਸੇ ਅਪਨੇ ਮਹਿਬੂਬ ਹਰਬੰਸ ਕੋ, ਸੁਰੱਈਆ, ਲਾਹੌਰ" ਮੇਰੇ ਕੰਨਾਂ ਵਿੱਚ ਵੱਜ ਰਹੇ ਸਨ। ਬਾਅਦ ਵਿੱਚ ਵੀ ਚੋਰੀ-ਚੋਰੀ ਕਈ ਵਾਰ ਮੈਂ ਉਸ ਮੂਰਤ ਨੂੰ ਵੇਖਿਆ ਸੀ। ਜਦੋਂ ਵੀ ਮੂਰਤ ਨੂੰ ਵੇਖਦਾ ਸਾਂ, ਮਨ ਵਿੱਚ ਪੱਕੀ ਧਾਰਦਾ ਸਾਂ ਕਿ ਅੱਜ ਬਾਪੂ ਜੀ ਨੂੰ ਪੁੱਛ ਹੀ ਲੈਣਾ ਹੈ, ਪਰ ਪੁੱਛ ਨਾ ਸਕਿਆ। ਫਿਰ ਮੇਰੇ ਮਨ ਵਿੱਚ ਉਹ ਤਿੰਨੇ ਪੱਤਰ ਪੜ੍ਹਨ ਦੀ ਜਗਿਆਸਾ ਜਾਗੀ। ਬਾਅਦ ਵਿੱਚ ਮੈਂ ਪਿਤਾ ਜੀ ਤੋਂ ਹੀ ਉਰਦੂ ਪੜ੍ਹਨੀ ਸ਼ੁਰੂ ਕਰ ਦਿੱਤੀ। ਖ਼ੈਰ, ਮੈਂ ਉਰਦੂ ਪੜ੍ਹਨੀ ਸਿੱਖ ਗਿਆ ਸਾਂ। ਵਕਤ ਆਪਣੀ ਚਾਲੇ ਚੱਲਦਾ ਰਿਹਾ।
ਮੈਂ ਦੋਹਾਂ ਦੀ ਨੌਕਰੀ ਕਾਰਨ ਪਿੰਡ ਛੱਡ ਕੇ ਆਪਣੀ ਪਤਨੀ ਅਤੇ ਬੱਚਿਆਂ ਨਾਲ ਢੁੱਡੀਕੇ ਰਹਿਣ ਲੱਗ ਪਿਆ ਸਾਂ। ਮਹੀਨੇ 20 ਦਿਨੀਂ ਜਦੋਂ ਵੀ ਪਿੰਡ ਜਾਂਦਾ, ਇਹ ਸੋਚ ਕੇ ਜਾਂਦਾ ਕਿ ਇਸ ਵਾਰ ਸੁਰੱਈਆ ਵਾਲੀ ਗੱਲ ਪੁੱਛ ਕੇ ਹੀ ਮੁੜਨਾ ਹੈ, ਪਰ ਹਰ ਵਾਰ ਹੀ ਬੋਲ ਜੀਭ 'ਤੇ ਜੰਮ ਜਾਂਦੇ ਅਤੇ ਮੈਂ ਜਿਵੇਂ ਜਾਂਦਾ, ਉਵੇਂ ਦਾ ਉਵੇਂ ਹੀ ਖਾਲੀ ਮੁੜ ਆਉਂਦਾ। ਕੁਝ ਵਰ੍ਹੇ ਪਹਿਲਾਂ, ਬਾਪੂ ਜੀ ਦੀ ਮੌਤ ਤੋਂ 2 ਕੁ ਸਾਲ ਪਹਿਲਾਂ, ਉਹਨਾਂ ਨੂੰ ਅਧਰੰਗ ਦਾ ਦੌਰਾ ਪੈ ਗਿਆ ਸੀ। ਉਦੋਂ ਉਹ ਅੱਸੀਆਂ ਦੇ ਨੇੜੇ-ਤੇੜੇ ਸਨ। ਕੁਝ ਦੇਰ 'ਚ ਹੀ ਉਹ ਸੰਭਲ ਗਏ ਸਨ। ਇਸ ਦੌਰਾਨ ਮੈਂ ਉਹਨਾਂ ਦਾ ਪਤਾ ਲੈਣ ਜਾਂਦਾ ਤਾਂ ਰਾਤ ਪਿੰਡ ਹੀ ਰਹਿ ਪੈਂਦਾ। ਇੱਕ ਵਾਰ ਰਾਤ ਦੀ ਰੋਟੀ ਖਾ ਕੇ ਉਹ ਬਿਸਤਰੇ ਨੂੰ ਢੋਅ ਲਾ ਕੇ ਅੱਧ ਲੇਟੇ ਜਿਹੇ ਪਏ ਹੋਏ ਸਨ। ਮੈਂ ਵੀ ਉਹਨਾਂ ਦੇ ਨਾਲ ਵਾਲੇ ਮੰਜੇ 'ਤੇ ਟੇਢਾ ਜਿਹਾ ਹੋ ਕੇ ਪਿਆ ਹੋਇਆ ਸਾਂ। ਮੈਂ ਪੱਕਾ ਸੋਚਿਆ ਹੋਇਆ ਸੀ ਕਿ ਅੱਜ ਬਾਪੂ ਜੀ ਤੋਂ ਸੁਰੱਈਆ ਵਾਲੀ ਗੱਲ ਪੁੱਛ ਹੀ ਲੈਣੀ ਹੈ, ਚਾਹੇ ਕੁਝ ਵੀ ਹੋ ਜਾਵੇ। ਮੈਂ ਕੁਝ ਦਿਨ ਪਹਿਲਾਂ ਹੀ ਪਾਕਿਸਤਾਨ ਦਾ ਚੱਕਰ ਲਾ ਕੇ ਆਇਆ ਸਾਂ। ਪਾਕਿਸਤਾਨ ਨੂੰ ਤੁਰਨ ਤੋਂ ਪਹਿਲਾਂ ਉਹਨਾਂ ਨੇ ਮੈਨੂੰ ਆਪਣੇ ਕਾਲਜ ਵਿਚਲੀਆਂ ਕਈ ਥਾਵਾਂ 'ਤੇ ਜਾਣ ਅਤੇ ਉੱਥੋਂ ਦੀ ਸੂਰਤ-ਏ-ਹਾਲ ਲਿਖ ਕੇ ਲਿਆਉਣ ਦੀ ਪੱਕੀ ਕੀਤੀ ਹੋਈ ਸੀ। ਫਾਰਮਨ ਕ੍ਰਿਸਚੀਅਨ ਕਾਲਜ ਦੇ ਦਫ਼ਤਰ ਦੇ ਪਿਛਲੇ ਪਾਸੇ ਜੌੜੇ ਅੰਬਾਂ ਦੇ ਰੁੱਖਾਂ ਹੇਠ ਆਪਣੇ ਨਾਲ ਗਏ ਸਾਥੀਆਂ ਸਮੇਤ ਅੱਧਾ ਕੁ ਘੰਟਾ ਗੁਜ਼ਾਰ ਕੇ ਆਇਆ ਸਾਂ। ਮੇਰੇ ਨਾਲ ਗਈ ਡਾਕਟਰ ਅਮਨਦੀਪ ਨੇ ਕਿਹਾ ਸੀ, "ਬੜੀ ਸ਼ਾਂਤੀ ਹੈ ਇਹਨਾਂ ਅੰਬਾਂ ਹੇਠਾਂ, ਉੱਠਣ ਨੂੰ ਮਨ ਹੀ ਨਹੀਂ ਕਰਦਾ। ਆਪਣੇ ਵੱਲ ਤਾਂ ਅੰਬਾਂ ਦੇ ਇੰਨੇ ਵੱਡੇ ਰੁੱਖ ਨਹੀਂ ਹੈਗੇ, ਚੰਗੇ ਮਾਲੀ ਦੇ ਲਾਏ ਲੱਗਦੇ ਨੇ," ਪ੍ਰੋਫੈਸਰ ਸ਼ਰਨ ਬੋਲੀ ਸੀ। ਪਾਰੋਂ ਵਾਪਸ ਮੁੜਨ 'ਤੇ ਬਾਪੂ ਜੀ ਨੇ ਸਭ ਤੋਂ ਪਹਿਲਾਂ ਪੁੱਛਿਆ ਸੀ, "ਅੰਬਾਂ ਦੇ ਦੋਵੇਂ ਰੁੱਖ ਅਜੇ ਹੈਗੇ ਨੇ ਕਿ ਪੁੱਟ ਦਿੱਤੇ ਹੋਏ ਨੇ?" ਜਦੋਂ ਮੈਂ ਦੱਸਿਆ ਕਿ ਉਹ ਦੋਵੇਂ ਰੁੱਖ ਬਹੁਤ ਹੀ ਵੱਡੇ ਹੋਏ ਪਏ ਨੇ, ਪੂਰੇ ਫੈਲਰੇ ਹੋਏ, ਤਾਂ ਉਹਨਾਂ ਦੀ ਖੁਸ਼ੀ ਦਾ ਕੋਈ ਪਾਰਾਵਾਰ ਨਹੀਂ ਸੀ ਰਿਹਾ। ਖੁਸ਼ੀ ਦੇ ਮਾਰੇ ਉਹਨਾਂ ਦੀਆਂ ਅੱਖਾਂ 'ਚ ਆਪ ਮੁਹਾਰੇ ਅੱਥਰੂ ਆ ਗਏ ਸਨ। ਇਸ ਤੋਂ ਪਹਿਲਾਂ ਮੈਂ ਉਹਨਾਂ ਨੂੰ ਕਦੇ ਵੀ ਇੰਨੇ ਖੁਸ਼ ਨਹੀਂ ਸੀ ਵੇਖਿਆ। ਜਿਹੜੀ ਲਾਲੀ ਉਹਨਾਂ ਦੇ ਚਿਹਰੇ ਉੱਤੇ ਉਸ ਦਿਨ ਪਸਰੀ ਹੋਈ ਸੀ, ਬਿਆਨ ਨਹੀਂ ਕੀਤੀ ਜਾ ਸਕਦੀ। ਮੈਂ ਉੱਦਣ ਦਿਲੋਂ ਮਹਿਸੂਸ ਕੀਤਾ ਸੀ ਕਿ ਅੰਦਰਲੀ ਖੁਸ਼ੀ ਦੀ ਆਪਣੀ ਵੱਖਰੀ ਹੀ ਰੰਗਤ ਹੁੰਦੀ ਹੈ ਅਤੇ ਇਸ ਰੰਗਤ ਨੂੰ ਸ਼ਬਦਾਂ 'ਚ ਨਹੀਂ ਬੰਨ੍ਹਿਆ ਜਾ ਸਕਦਾ। "ਉਹਨਾਂ ਅੰਬਾਂ ਦੇ ਰੁੱਖਾਂ ਦੇ ਚਾਰ ਪੱਤੇ ਹੀ ਤੋੜ ਲਿਆਉਂਦਾ, ਮੈਂ ਵੇਖ ਹੀ ਲੈਂਦਾ," ਪਿਤਾ ਜੀ ਨੇ ਹੌਲੀ ਜਿਹੀ ਕਿਹਾ। ਪਰ ਮੈਨੂੰ ਉਹਨਾਂ ਦੇ ਬੋਲੇ ਹੋਏ ਸ਼ਬਦਾਂ ਦੀ ਗੁੱਝੀ ਰਮਜ਼ ਦਾ ਪਤਾ ਨਹੀਂ ਸੀ ਲੱਗ ਸਕਿਆ। ਆਪਣੇ ਆਸ਼ੇ ਨੂੰ ਮੁੱਖ ਰੱਖ ਕੇ ਮੈਂ ਲਾਹੌਰ ਦੀਆਂ ਗੱਲਾਂ ਛੇੜ ਲਈਆਂ। ਮੈਂ ਆਪਣੀ ਯਾਤਰਾ ਦੇ ਮੋਟੇ-ਮੋਟੇ ਜਿਹੇ ਵੇਰਵੇ ਦੱਸ ਰਿਹਾ ਸਾਂ। ਮੈਂ ਤਾਂ ਗੱਲ ਛੇੜਨ ਵਾਸਤੇ ਹੀ ਛੇੜੀ ਸੀ। ਅਸਲ ਵਿੱਚ ਤਾਂ ਮੈਂ ਉਹਨਾਂ ਨੂੰ ਉਧੇੜ ਕੇ ਉਹਨਾਂ ਤੋਂ ਸੁਣਨਾ ਚਾਹੁੰਦਾ ਸਾਂ। ਲਾਹੌਰ ਦਾ ਨਾਂ ਕੰਨੀਂ ਪੈਂਦਿਆਂ ਸਾਰ ਹੀ ਉਹਨਾਂ ਨੂੰ ਚਾਅ ਚੜ੍ਹ ਗਿਆ ਲੱਗਦਾ ਸੀ। ਉੱਥੋਂ ਦੀਆਂ ਬੀਤੇ ਵੇਲੇ ਦੀਆਂ ਗੱਲਾਂ ਸੁਣਾਉਣ ਵਾਸਤੇ ਜ਼ਰਾ ਕੁ ਢਾਸਣਾ ਲਾ ਕੇ ਬਹਿ ਗਏ। ਉਹ ਪੂਰੇ ਟਹਿਕਰੇ 'ਚ ਲੈਅਬੱਧ ਹੋ ਕੇ ਗੱਲਾਂ ਸੁਣਾਉਣ ਲੱਗ ਪਏ ਸਨ। ਪਾਕਪਟਨ ਦੇ ਨੇੜੇ ਆਪਣੀ ਜੰਮਣ ਭੋਏਂ ਚੱਕ ਨੰਬਰ 26 ਦੀਆਂ ਗੱਲਾਂ, ਸਾਹੀਵਾਲ ਅਤੇ ਕਸੂਰ ਦੀਆਂ ਗੱਲਾਂ, ਲਾਹੌਰ ਦੇ ਅਨਾਰਕਲੀ ਬਾਜ਼ਾਰ ਦੀਆਂ ਗੱਲਾਂ, ਲਾਹੌਰ ਸ਼ਹਿਰ ਨਾਲ ਖਹਿ ਕੇ ਠਾਠਾਂ ਮਾਰ ਕੇ ਵਗਦੇ ਰਾਵੀ ਦਰਿਆ ਦੀਆਂ ਗੱਲਾਂ, ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਸਥਾਨ ਤੇ ਚੂਨਾ ਮੰਡੀ ਦੀਆਂ ਗੱਲਾਂ, ਮਹਾਰਾਜਾ ਰਣਜੀਤ ਸਿੰਘ ਦੇ ਕਿਲ੍ਹੇ ਦੀਆਂ ਗੱਲਾਂ, ਕਿਲ੍ਹੇ ਦੇ ਦੱਖਣੀ ਦਰਵਾਜ਼ੇ ਦੇ ਬਾਹਰ ਮੱਲਾਂ ਦੇ ਅਖਾੜੇ ਦੀਆਂ ਗੱਲਾਂ। ਇੱਕ ਅੱਧੀ ਗੱਲ ਉਹਨਾਂ ਸ਼ਾਹੀ ਮਸਜਿਦ ਦੀ ਦੱਖਣੀ ਵੱਖੀ 'ਚ ਆਬਾਦ ਬਾਜ਼ਾਰ-ਏ-ਹੁਸਨ ਦੀ ਵੀ ਸੁਣਾ ਛੱਡੀ ਸੀ ਕਿ ਇੱਥੋਂ ਦੇ ਲੋਕ ਦਿਨੇ ਸੌਂਦੇ ਹਨ ਅਤੇ ਰਾਤ ਨੂੰ ਜਾਗਦੇ ਹਨ। ਮੈਂ ਮੁਸਲਸਲ ਹੁੰਗਾਰਾ ਭਰਦਿਆਂ ਉਹਨਾਂ ਨੂੰ ਲਾਹੌਰ ਕਾਲਜ ਦੀ ਕੋਈ ਗੱਲ ਸੁਣਾਉਣ ਲਈ ਆਖਿਆ।
ਉਹਨਾਂ ਨੇ ਆਪਣੇ ਇੱਕ ਜਮਾਤੀ ਦੀ ਮਾਂ ਨਾਲ ਇੱਕ ਰੰਗੀਨ ਤਬੀਅਤ ਸ਼ਾਇਰ ਪ੍ਰੋਫੈਸਰ ਦੇ ਇੱਕ ਪਾਸੜ ਪਿਆਰ ਦੀ ਬਹੁਤ ਹੀ ਮਜ਼ੇਦਾਰ ਗੱਲ ਸੁਣਾਈ ਤਾਂ ਇੰਨਾ ਹਾਸਾ ਆਇਆ ਕਿ ਵੱਖੀਆਂ ਟੁੱਟਣ ਵਾਲੀਆਂ ਹੋ ਗਈਆਂ। ਮੇਰੀ ਜੀਭ 'ਤੇ ਚਿਰਾਂ ਦਾ ਜੰਮਿਆ ਹੋਇਆ ਸਵਾਲ ਪਿਘਲ ਕੇ ਸ਼ਬਦਾਂ ਦਾ ਰੂਪ ਧਾਰ ਗਿਆ ਸੀ। ਉਂਝ ਇਹ ਗੱਲ ਪੁੱਛਣ ਤੋਂ ਬਾਅਦ ਮੈਂ ਅੰਦਰੋਂ ਕੰਬ ਗਿਆ ਸੀ ਕਿ ਪਤਾ ਨਹੀਂ ਬਾਪੂ ਜੀ ਨੇ ਅੱਗੋਂ ਕੀ ਕਹਿਣਾ ਹੈ। ਬਾਪੂ ਜੀ ਨੇ ਇੱਕਦਮ ਮੇਰੇ ਵੱਲ ਵੇਖਿਆ ਅਤੇ ਬਹੁਤ ਹੀ ਟਿਕਵੇਂ ਸ਼ਬਦਾਂ 'ਚ ਹੌਲੀ ਜਿਹੀ ਬੋਲੇ, "ਬੇਟੇ, ਉਹ ਸੁਰੱਈਆ ਦੀ ਤਸਵੀਰ ਹੈ। ਉਹ ਮੇਰੀ ਜਮਾਤਨ ਸੀ ਤੇ ਉਹ ਮੈਨੂੰ ਬਹੁਤ ਮੁਹੱਬਤ ਕਰਦੀ ਸੀ।" ਮੇਰੇ ਤੋਂ ਹੁਣ ਹੁੰਗਾਰਾ ਵੀ ਨਹੀਂ ਸੀ ਭਰਿਆ ਗਿਆ। ਉਹ ਥੋੜ੍ਹਾ ਜਿਹਾ ਠਹਿਰ ਕੇ ਫਿਰ ਬੋਲੇ, "ਐਫ.ਸੀ. ਕਾਲਜ ਵਾਲੇ ਜੌੜੇ ਅੰਬ ਮੇਰੇ ਤੇ ਸੁਰੱਈਆ ਦੇ ਹੱਥਾਂ ਦੇ ਲੱਗੇ ਹੋਏ ਨੇ। 47 ਵਾਲੀ ਵੰਡ ਸਾਡੀ ਮੁਹੱਬਤ ਦੀਆਂ ਜੜ੍ਹਾਂ ਵਿੱਚ ਬਹਿ ਗਈ, ਨਹੀਂ ਤਾਂ ਜ਼ਿੰਦਗੀ ਕੁਝ ਹੋਰ ਹੀ ਹੋਣੀ ਸੀ।" ਇੰਨਾ ਕਹਿ ਕੇ ਉਹ ਚੁੱਪ ਕਰ ਗਏ। ਬਿਜਲੀ ਦੇ ਲਾਟੂ ਦੇ ਚਾਨਣ 'ਚ ਮੈਂ ਵੇਖਿਆ ਕਿ ਬਾਪੂ ਜੀ ਦੀਆਂ ਅੱਖਾਂ 'ਚੋਂ ਮੋਟੇ-ਮੋਟੇ ਹੰਝੂਆਂ ਦੀ ਘਰਾਲ ਉਹਨਾਂ ਦੀ ਦੁੱਧ ਚਿੱਟੀ ਦਾੜ੍ਹੀ 'ਚ ਗੁਆਚ ਰਹੀ ਸੀ। ਕੁਝ ਦੇਰ ਬਾਅਦ ਉਹ ਦੂਜੇ ਪਾਸੇ ਨੂੰ ਮੂੰਹ ਕਰਕੇ ਲੰਮੇ ਪੈ ਗਏ ਸਨ। ਇਸ ਤੋਂ ਬਾਅਦ ਉਹ ਬਾਕੀ ਦੀ ਰਾਤ ਇੱਕ ਵੀ ਸ਼ਬਦ ਨਹੀਂ ਸੀ ਬੋਲੇ, ਪਰ ਉਹਨਾਂ ਦੀਆਂ ਸਿਸਕੀਆਂ ਦੀ ਆਵਾਜ਼ ਸਾਫ਼ ਸੁਣਾਈ ਦੇ ਰਹੀ ਸੀ। ਚਾਹੁੰਦਾ ਹੋਇਆ ਵੀ ਮੈਂ ਉਹਨਾਂ ਨੂੰ ਹੋਰ ਕੁਝ ਨਹੀਂ ਸੀ ਪੁੱਛ ਸਕਿਆ। ਬਾਪੂ ਜੀ ਨੇ ਸਾਰੀ ਰਾਤ ਹੀ ਉੱਸਲ ਵੱਟੇ ਭੰਨਦਿਆਂ ਕੱਢ ਦਿੱਤੀ ਸੀ। ਬਾਪੂ ਜੀ ਨੂੰ ਇਸ ਤਰ੍ਹਾਂ ਕਸ਼ਟ ਭੋਗਦਿਆਂ ਦੇਖ ਕੇ ਮੈਂ ਆਪਣੇ ਆਪ ਨੂੰ ਦੋਸ਼ੀ ਮਹਿਸੂਸ ਕਰ ਰਿਹਾ ਸੀ, ਪਰ ਮੈਨੂੰ ਇੱਕ ਅਣਸੁਲਝੇ ਸਵਾਲ ਦਾ ਉੱਤਰ ਮਿਲ ਗਿਆ ਸੀ, ਜਿਸ ਨੂੰ ਮੈਂ ਪਿਛਲੇ 30 ਸਾਲਾਂ ਤੋਂ ਪੁੱਛਣ-ਪੁੱਛਣ ਕਰ ਰਿਹਾ ਸਾਂ, ਪਰ ਪੁੱਛ ਨਹੀਂ ਸਾਂ ਸਕਿਆ। ਇੱਕ ਨਿੱਕੀ ਜਿਹੀ ਗੱਲ ਪੁੱਛਣ ਵਿੱਚ ਮੈਨੂੰ ਕਿੰਨੇ ਵਰ੍ਹੇ ਲੱਗ ਗਏ ਸਨ। ਧੰਨਵਾਦ।